ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਦੋਵੇਂ ਗਰਮੀ ਰਹਿਤ, ਦੋਵਾਂ ਦੇ ਦੁੱਧ ਮੱਝਾਂ ਵਰਗਾ ਤੇ ਭਾਅ ਵੀ ਬਿਲਕੁਲ ਜਾਇਜ਼ ਹੀ ਹੋਣਗੇ, ਛੋਟੇ ਭਾਅ ਦੇ। ਦੋ ਨਾਗ ਹੈ, ਇੱਕ ਸੂਈ ਸਵਾਈ ਹੈ, ਗੱਭਣ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਤੇ ਐਡਰੈਸ, ਫੋਨ ਨੰਬਰ ਦੱਸ ਦੇ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਸੂਈ ਸਵਾਈ ਤੋਂ ਸ਼ੁਰੂ ਕਰ ਲੈ। ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਜਾ ਸੂਆ ਹੈ, ਕੱਲ ਸ਼ਾਮ ਦੀ ਸੂਈ ਹੋਈ ਆ ਤੇ ਤਿੰਨ ਕੁ ਕਿਲੋ ਰਾਤ ਕੱਢਿਆ ਜੀ, ਢਾਈ ਤਿੰਨ ਕਿਲੋ ਤੜਕੇ ਕੱਢਿਆ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੇਖਣ ਮੁਤਾਬਕ ਤਾਂ ਤੇਰਾਂ ਚੌਦਾਂ ਲੀਟਰ ਦਾ ਹੱਕ ਹੈਗਾ ਪਿਆਉਣ ਦਾ।
ਹੂੰ,
ਬਾਕੀ ਦੁੱਧ ਅਗਲੇ ਸੇਵਾ ਦਾ, ਜਿੰਨਾ ਪਾਲੂ ਚੋਲੂ, ਕੋਈ ਘੱਟ ਵੱਧ ਸੇਵਾ ਕਰ ਲੂ ਤਾਂ ਪੰਦਰਾਂ ਵੀ ਚੋ ਸਕਦਾ, ਘੱਟ ਕਰ ਲੂ ਤਾਂ ਦਸ ਵੀ ਲੈ ਸਕਦਾ।
ਸਹੀ ਹੈ। ਹਾਂ, ਇਹ ਵੀ ਗੱਲ ਹੈਗੀ।
ਹਾਂਜੀ, ਉਹ ਸੀਲ ਸਾਊ ਆ ਜਿਹੜੇ ਕੰਮ ਕਰਨ ਵਾਲੇ ਆ। ਉਹ ਚੀਜ਼ ਜਿਹੜੀ ਦੱਸਣ ਵਾਲੀ ਚੀਜ਼ ਆ, ਉਹ ਜੇਰ ਜੂਰ ਵੱਲੋਂ ਡਰਨਾ।
ਸੀਲ ਸਾਊ ਪੂਰੀ ਹੈ
ਬਾਕੀ ਧਾਰ ਐ ਮੋਟੀ ਆ, ਕੋਈ ਐ ਨਹੀਂ ਕੋਈ ਐ।
ਦੋਸਤੋ, ਚਵਾਈ ਪੂਰੀ ਚੰਗੀ ਹੈ।
ਹਾਂ, ਨਾਲੇ
ਦੋਸਤੋ, ਬਾਈ ਕਹਿੰਦਾ ਜਿਹੜੀ ਗੱਲ ਦੱਸਣ ਵਾਲੀ ਹੈ, ਚਵਾਈ ਪੂਰੀ ਚੰਗੀ ਹੈ, ਜੇਰ ਪੈ ਗਈ ਹੈ, ਸਾਰੇ ਪਾਸੋਂ ਓਕੇ ਹੈ।
ਜਿਹੜੇ ਜਿਹੜੇ ਪਾਸੇ ਮਰਜ਼ੀ ਬਹਿ ਜਾਓ, ਬਿਨਾਂ ਰੱਸੀ ਲਾਈ ਤੋਂ ਵੀ ਤਾਂ ਵੀ ਕੋਈ ਚੱਕਰ ਨਹੀਂਗਾ।
ਹੂੰ, ਠੀਕ ਹੈ ਦੋਸਤੋ, ਭਾਵੇਂ ਸਿੱਧੇ ਪਾਸੇ ਬਾਈ ਕਹਿੰਦਾ ਅਗਲਾ ਬਹਿ ਜੇ, ਭਾਵੇਂ ਪੁੱਠੇ ਪਾਸੇ ਬਹਿ ਜੇ, ਬਿਨਾਂ ਨਿਆਣਾ ਪਾਏ ਤੋਂ ਜਿਵੇਂ ਮਰਜ਼ੀ ਚੋਲੇ। ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਜੇ ਕੋਈ ਵੱਧ ਸੇਵਾ ਕਰ ਲੂ ਤੇ ਬਾਈ ਕਹਿੰਦਾ ਹੋ ਸਕਦਾ ਪੰਦਰਾਂ ਕਿਲੋ ਪਿਆ ਜੇ, ਤੇ ਜੇ ਕੋਈ ਘੱਟ ਸੇਵਾ ਕਰ ਲੂ ਕਿਲੋ ਘੱਟ ਪਿਆ ਜੂ, ਤੁਹਾਨੂੰ ਵੀ ਪਤਾ।
ਨਾਲੇ ਚੋਈ ਹੋਈ ਆ ਸੁਬਾਹ ਦੀ, ਐ ਕੋਈ ਛੱਡਣ ਛੁੱਟਣ ਵਾਲਾ ਕੰਮ ਨਹੀਂਗਾ।
ਠੀਕ ਹੈ। ਸੁਬਾਹ ਦੀ ਬਾਈ ਕਹਿੰਦਾ ਚਵਾਈ ਕੀਤੀ ਵੀ ਆ, ਹਵਾਨਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਆ।
ਐਂ ਬਹਿ ਜਾਓ ਭਾਵੇਂ ਜਿੱਥੇ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂਗਾ।
ਹੂੰ, ਸੀਲ ਫੁੱਲ ਹੀ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਅਗਲਾ ਚਵਾਈ ਕਰ ਲੇ, ਇੰਨੀ ਸੀਲ ਆ। ਕਾਲੇ ਰੰਗ ਦੀ ਫੁੱਲ ਚੰਗੀ ਵੱਛੀ ਆ। ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਪਿਆ ਦੇਣਾ। ਦੋ ਚਵਾਈਆਂ ਹੋਈਆਂ, ਪ੍ਰੋਪਰ ਖਾਲੀ ਨਹੀਂ ਕੀਤੀ। ਸਵੇਰ ਸਾਢੇ ਕੁ ਤਿੰਨ ਕਿਲੋ ਬਾਈ ਦਸ ਦਾ ਕੱਢੀ ਆ ਬੌਲੀ, ਸਵੇਰ ਦੀ ਚਵਾਈ ਹੋਈ ਆ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਸ਼ਾਮ ਨੂੰ ਤਾਂ ਬਾਈ ਕਹਿੰਦਾ ਪੂਰੀ ਬਣ ਜਾਂਦੀ।
ਸ਼ਾਮ ਨੂੰ ਤਾਂ ਪੂਰੀ ਪੂਰੀ ਬਣ ਜਾਂਦੀ ਸ਼ਾਮ ਨੂੰ।
ਬਾਕੀ ਹਵਾਨਾ ਕਰਮ ਵਾਲੀ ਹੁਣ ਵੀ ਬਹੁਤ ਸੋਹਣਾ ਵਿਖਾਉਂਦੀ ਆ। ਥਣ ਚਾਰ ਹੀ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਕੋਟ ਸ਼ਾਂਕ ਭੋਰਾ ਵੀ ਨਹੀਂ, ਥਣਾਂ ਦੀ ਸਾਫ ਸੁਥਰੀ ਆ। ਬਾਕੀ ਤੁਸੀਂ ਮਰਜ਼ੀ ਆਪਦੀ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਪਰ ਮੈਂ ਇੱਕ ਸਲਾਹ ਦਿੰਦਾ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਕਾਲੇ ਰੰਗ ਦੀ ਵੱਛੀ ਆ।
ਬਾਕੀ ਚਮਕ ਵਾਲੀ ਆ ਬੱਚੀ, ਕੋਈ ਇੱਕ ਰੁੱਖੀ ਨਹੀਂ ਹੈਗੀ।
ਹਾਂ ਹੂੰ, ਦੁੱਧ ਮੱਝਾਂ ਵਰਗਾ ਹੋਊ, ਦੂਜਾ ਸੂਆ, ਨਵਾਂ ਹਣ, ਚਮਕ ਦਮਕ ਵਾਲੀ ਵੱਛੀ ਆ। ਮੁੱਲ ਜਾਇਜ਼ ਆ ਬਾਈ ਲੈਣ ਦੇਣ ਵਾਲਾ।
ਮੁੱਲ ਕਰਾਉਣ ਨੂੰ ਭਾਵੇਂ ਪੰਤਾਲੀ, ਜੇ ਪੰਤਾਲੀ ਕਰਾ ਲੂ ਆਪਾਂ ਸੌ ਕਿਲੋਮੀਟਰ ਦੀ ਟਰਾਂਸਪੋਰਟ ਫ੍ਰੀ ਦੇ ਦਿਆਂਗੇ, ਫ੍ਰੀ ਛੱਡ ਦਿਆਂਗੇ। ਜੇ ਅਗਲਾ ਟਰਾਂਸਪੋਰਟ ਆਪਦੀ ਕਰੂਗਾ ਫਿਰ ਆਪਾਂ ਤਰਤਾਲੀ ਹਜ਼ਾਰ ਰੁਪਏ ਦੇ ਦਿਆਂਗੇ।
ਠੀਕ ਹੈ ਦੋਸਤੋ, ਪੰਤਾਲੀ ਹਜ਼ਾਰ ਚ ਬਾਈ ਕਹਿੰਦਾ ਸੌ ਕਿਲੋਮੀਟਰ ਤੱਕ ਅਗਲੇ ਦੇ ਬਾਈ ਕਹਿੰਦਾ ਆਪਾਂ ਘਰੇ ਪਹੁੰਚਦੀ ਕਰ ਦਿਆਂਗੇ। ਤੇ ਜੇ ਬਾਈ ਕਹਿੰਦਾ ਕੋਈ ਟਰਾਂਸਪੋਰਟ ਮਤਲਬ ਗੱਡੀ ਆਪਦੀ ਲਿਆਉਣੀ ਚਾਹੁੰਦਾ ਜਾਂ ਗਵਾਂਢ ਪਿੰਡ ਚੋਂ ਹੀ ਕੋਈ ਸੌਦਾ ਕਰ ਲੈਂਦਾ, ਫੇਰ ਬਾਈ ਕਹਿੰਦਾ ਦੋ ਹਜ਼ਾਰ ਮਾਨ ਕਰ ਦੂੰਗਾ। ਪੰਤਾਲੀ ਹਜ਼ਾਰ ਮੁੱਲ ਹੈ, ਤਰਤਾਲੀ ਦੀ ਬਾਈ ਕਹਿੰਦਾ ਦੇ ਦੂੰ, ਬਿਲਕੁਲ ਸਸਤੇ ਮੁੱਲ ਦੀ। ਦੂਜਾ ਸੂਆ, ਤਾਜੀ ਸੂਈ ਵੱਛੀ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਤੋਕੜਾਂ ਵਿਕੀ ਜਾਂਦੀਆਂ। ਉਹ ਪਤਾ ਨਹੀਂ ਛੇਆਂ ਮਹੀਨਿਆਂ ਦੀ ਸੂਈ ਹੁੰਦੀ, ਖਣੀ ਸਾਲ ਦੀ ਸੂਈ ਹੁੰਦੀ, ਕਈ ਦੋਵਾਂ ਸਾਲਾਂ ਦੀਆਂ ਵੀ ਹੁੰਦੀਆਂ।
ਹਾਂ, ਸਹੀ ਗੱਲ ਆ। ਕਈ ਤੋਕੜ ਨੂੰ ਬੱਚਾ ਵੀ ਲਾ ਦਿੰਦੇ ਆ, ਸੱਜਰ ਬਣਾ ਦਿੰਦੇ ਆ।
ਹਾਂ, ਬੱਚਾ ਵੀ ਲਾ ਦਿੰਦੇ ਆ। ਦੋ ਨੰਬਰ।
ਦੋ ਨੰਬਰ ਇਹ ਦੂਜੇ ਸੂਏ ਸੂਣ ਵਾਲੀ ਆ ਵੀਰੇ ਇਹ ਵੀ।
ਠੀਕ ਹੈ।
ਦੁੱਧ ਸਤਾਰਾਂ ਅਠਾਰਾਂ ਲੀਟਰ ਇਹਦਾ ਪਹਿਲੇ ਸੂਏ ਦਾ ਪਾਇਆ ਦੱਸਣ ਮੁਤਾਬਕ।
ਹੂੰ, ਬਾਕੀ ਵੈੜ ਵੱਡੀ ਆ,
ਬਾਕੀ ਬਾਕੀ ਬੰਦਾ ਆਪਦੀ ਕੋਈ ਸਮਝ ਨਾਲ ਦੇਖ ਲੇ ਵੀ ਕਿੰਨਾ ਕੱਢੂ ਜਾਂ ਸੇਵਾ ਦਾ ਜਿੰਨਾ ਵੇਖ ਲੇ। ਬਾਕੀ ਸੀਲ ਸਾਊ ਇਹਦਾ ਵੀ ਕੋਈ ਐ ਐ ਨਹੀਂ ਵੀ ਲੱਤ ਛਾੜ ਵਾਲੀ ਆ ਜਾਂ ਕਿਵੇਂ ਮਰਜ਼ੀ ਬੈਠਾ ਰਹੇ।
ਸੀਲ ਇਹ ਵੀ ਫੁੱਲ ਹੀ ਆ।
ਨਹੀਂ, ਆਮ ਗੱਭਣ ਪਸ਼ੂ ਹੱਥ ਨਹੀਂ ਲਾਉਣ ਦਿੰਦਾ ਗਿਆ।
ਹੂੰ, ਦਿਨ ਕਿੰਨੇ ਲੈ ਜੂ?
ਡਰ ਬਾ ਦੋ ਚਾਰ ਹੀ ਲਊਗੀ, ਤਿਆਰੀਆਂ ਜੀ ਆ ਬਸ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਤਿਆਰੀਆਂ 'ਚ ਹੀ ਮੰਨੋ, ਦਿਨ ਦੋ ਚਾਰ ਮਸਾਂ ਹੀ ਲਊ, ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਪਰਸੋਂ ਸੂਪੇ। ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਣ ਦਾ, ਦੂਜੇ ਸੂਏ ਸੂੰਦੀ ਆ। ਦੋ ਨਗ, ਦੋਵੇਂ ਗਰਮੀ ਰਹਿਤ,
ਬਾਕੀ ਸੀਲ ਠੰਡੀ ਆ ਦੋਨੇ ਹੀ, ਕਿਵੇਂ ਮਰਜ਼ੀ ਵਿਹੜੇ ਵਿਹੜੇ ਦੇ ਵਿਚਾਲੇ ਖੜਾ ਕੇ ਚੋਲੇ ਭਾਵੇਂ ਬੰਦਾ।
ਦੋਨੇ ਸੀਲ ਸਾਊ ਆ, ਅਮਰੀਕਨ ਵਹਿੜਾਂ ਵਰਗਾ ਲੇਵਾ। ਠੀਕ ਹੈ ਦੋਸਤੋ, ਬਾਈ ਕਹਿੰਦਾ ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ। ਬਦਾਮੀ ਰੰਗ ਦੀ ਵਹਿੜ, ਵੱਡੀ ਵਜਨ ਵਾਲੀ, ਹਵਾਨਾ ਵੀ ਸੋਹਣਾ ਵੱਡਾ, ਅਮਰੀਕਨ ਵਹਿੜਾਂ ਵਰਗਾ। ਦੁੱਧ ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਪਹਿਲਾਂ ਨੇ ਦਿੱਤਾ। ਬਾਕੀ ਵਹਿੜ ਵਜਨ ਵਾਲੀ ਆ, ਕੱਦ ਕਾਠ ਵਾਲੀ, ਇੰਨਾ ਦੁੱਧ ਚਵਾ ਗਈ ਉਹ ਬੜੇ ਆਰਾਮ ਨਾਲ।
ਮੇਨ ਸੀਲ ਸਾਊ ਆ ਯਾਰ, ਮੇਨ ਸੀਲ ਸਾਊ।
ਹਾਂ, ਮੇਨ ਗੱਲ ਆ ਫੁੱਲ ਸੀਲ ਸਾਊ ਦੋਵੇਂ ਵਹਿੜਾਂ। ਇਹਦਾ ਵੀ ਛੋਟਾ ਜਿਹਾ ਭਾਅ ਦੱਸ ਦੇ ਬਾਈ।
ਇਹਦਾ ਵੀ ਜੇ ਪਹੁੰਚ ਕਰਾਉਣੀ ਤਾਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ, ਤੇ ਜੇ ਗੱਡੀ ਆਪਦੀ ਤਾਂ ਫਿਰ ਅੜਤਾਲੀ ਹਜ਼ਾਰ ਰੁਪਏ ਚ ਛੋੜ ਕਰ ਦਿਆਂਗੇ ਅੜਤਾਲੀ ਚ।
ਠੀਕ ਹੈ। ਅੜਤਾਲੀ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ, ਤੇ ਜੇ ਕਿਸੇ ਨੇ ਪਹੁੰਚ ਕਰਾਉਣੀ ਸੌ ਕਿਲੋਮੀਟਰ ਤੱਕ ਅਗਲੇ ਦੇ ਬਾਈ ਕਹਿੰਦਾ ਘਰੇ ਛੱਡ ਆਊਂਗਾ, ਪੰਜ ਚਾਰ ਕਿਲੋਮੀਟਰ ਉਧਰ ਉਧਰ ਹੋ ਜੇ ਤਾਂ ਵੀ ਕੋਈ ਚੱਕਰ ਨਹੀਂਗਾ। ਦੁੱਧ ਸਤਾਰਾਂ ਅਠਾਰਾਂ ਕਿਲੋ ਪਿਆ ਜੂ ਤੇ ਦੁੱਧ ਆਊ ਮੱਝ ਵਰਗਾ। ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਣੀ ਆ ਕੰਡੇ ਤੇ ਜੋਖ ਕੇ, ਪਹਿਲੀ ਗੱਲ ਤਾਂ ਮਿਲਦੀ ਨਹੀਂ, ਜੇ ਮਿਲੀ ਡੇਢ ਲੱਖ ਦੀ ਮਿਲੂਗੀ।
ਹਾਂ, ਤੇ ਇਹ ਚਾਰ ਆ ਜਾਂਦੀਆਂ ਇਹ।
ਹਾਂ, ਇਹਦੀਆਂ ਚਾਰ ਆ ਜਾਣਗੀਆਂ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਇੱਕ ਨੰਬਰ ਤਰਤਾਲੀ ਹਜ਼ਾਰ ਦੀ, ਸੌ ਕਿਲੋਮੀਟਰ ਤੱਕ ਪਹੁੰਚ ਪੰਤਾਲੀ ਹਜ਼ਾਰ ਚ। ਦੋ ਬਹੁਤ ਚੰਗੀਆਂ ਵੱਛੀਆਂ, ਗਰਮੀ ਰਹਿਤ, ਜਿਹੜਾ ਕੋਈ ਭੈਣ ਭਰਾ ਲੈ ਗਿਆ ਚੇਤੇ ਹੀ ਰੱਖੂ, ਕਿਉਂਕਿ ਦੁੱਧ ਮੱਝਾਂ ਵਰਗਾ ਹੋਣਾ। ਇੰਨੇ ਭਾਅ 'ਚ ਫੰਡਰ ਮੱਝ ਆਉਂਦੀ ਆ, ਜਿਹਦੇ ਮਗਰ ਕੱਲੀ ਪੂਛ ਹੀ ਹੁੰਦੀ ਆ, ਤੇ ਇਹਨਾਂ ਨੇ ਕਰਮਾਂ ਵਾਲੀਆਂ ਨੇ ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਫੋਨ ਨੰਬਰ ਸਕਰੀਨ ਤੇ ਆ। ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ, ਅੱਧਾ ਦੁੱਧ ਡੇਅਰੀ 'ਚ ਵੀ ਪੈ ਜਾ ਕਰੂ। ਐਰਕੀ ਦੇ ਸੂਏ 'ਚ ਆਪਦੇ ਪੈਸੇ ਪੂਰੇ ਕਰ ਜਾਣਗੀਆਂ, ਕਿਉਂਕਿ ਦੁੱਧ ਵਧੀਆ ਪਿਆ ਦੇਣਾ ਇਹਨਾਂ ਨੇ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।